Star T V.
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੀਡੀਆ ਦੇ ਮਾਧਿਅਮ ਤੋਂ ਦੇਸ਼ ਦੇ ਰਾਸ਼ਟਰਪਤੀ, ਮਿਨੋਰਟੀ ਕਮਿਸ਼ਨ ਦੇ ਕੇਂਦਰੀ ਚੇਅਰਮੈਨ, ਸੁਪਰੀਮ ਕੋਰਟ ਦੇ ਚੀਫ ਜਸਟਿਸ ਦੇ ਕੋਲੋਂ ਮੰਗ ਕਰਨਾ ਚਾਹੁੰਦਾ ਕਿ ਬੀਤੇ ਦਿਨਾਂ ਦੇ ਵਿੱਚ ਜਿਹੜਾ ਚੋਰ ਮੋਰੀ ਥਾਣੀ ਬਣ ਬਣ ਕੇ ਰਾਜ ਸਭਾ ਦੇ ਮਾਧਿਅਮ ਤੋਂ ਮੰਤਰੀ ਬਣਿਆ ਰਵਨੀਤ ਬਿੱਟੂ, ਉਹਨੇ ਇੱਕ ਬਿਆਨ ਦਿੱਤਾ ਸੀ।
ਮੈਂ ਪਹਿਲਾਂ ਵੀ ਦੇਖਿਆ, ਪਰ ਅੱਜ ਇਹ ਆਰਐਸਐਸ ਆ ਜਿਹਨੇ ਜ਼ਿੰਮੇਵਾਰੀ ਲਈ ਮੇਰੇ ਲੁਧਿਆਣੇ ਤੋਂ। ਪਹਿਲਾਂ ਸਾਰਾ ਪੈਸਾ ਆਰਐਸਐਸ ਇਕੱਠੀ ਕਰਕੇ ਪੰਜਾਬ ਦੀ ਮਾਓਵਾਦੀਆਂ 'ਚ ਦਿੰਦੀ ਸੀ ਵੀ ਮਾਓਵਾਦੀ ਖਤਮ ਹੋ ਜਾਣ। ਸਾਰੇ ਮਾਓਵਾਦੀ ਖਤਮ ਹੋ ਗਏ ਤੇ ਹੁਣ ਸਾਰੀ ਜ਼ਿੰਮੇਵਾਰੀ ਆਰਐਸਐਸ ਨੇ ਸਾਰਾ ਪੈਸਾ ਜਿਹੜਾ ਉਧਰ ਭੇਜਦੇ ਸੀ, ਇਹ ਜ਼ਿੰਮੇਵਾਰੀ ਲਈ ਵੀ ਅਸੀਂ ਪੰਜਾਬ ਜਿੰਨੇ ਵੀ ਧਰਮ ਬਦਲ ਕੇ ਸਿੱਖਾਂ ਨੂੰ ਈਸਾਈ ਬਣਾਇਆ, ਪੰਜ ਸਾਲ ਦੇ ਅੰਦਰ ਅੰਦਰ ਆਰਐਸਐਸ ਨੇ ਜ਼ਿੰਮੇਵਾਰੀ ਲੈ ਕੇ ਸਾਰੇ ਸਿੱਖ ਦੁਬਾਰਾ ਈਸਾਈ ਬਣਿਆਂ ਨੂੰ ਅਸੀਂ ਸਿੱਖੀ 'ਚ ਜੋੜਾਂਗੇ। ਇਹ ਕੋਈ ਸੰਸਥਾ ਗੱਲ ਕਰ ਸਕਦੀ ਹੈ? ਇਹ ਕੀ ਮੁਕਾਬਲਾ ਕਰਨਗੇ? ਉਹ ਨੇ ਜਿਹੜੇ ਸਿੱਖੀ ਛੱਡ ਕੇ ਗਏ, ਦੁਬਾਰਾ ਸਿੱਖੀ ਜੋੜਨ ਦੀ ਗੱਲ ਕੀਤੀ। ਨਾ ਅਕਾਲੀਆਂ ਨੇ ਕੀਤੀ, ਨਾ ਐਸਜੀਪੀਸੀ ਵਾਲਿਆਂ ਨੇ ਕੀਤੀ, ਨਾ ਕਿਸੇ ਹੋਰ ਨੇ ਕੀਤੀ।
ਕਿ ਆਰਐਸਐਸ ਦੇ ਪੈਸੇ ਤੋਂ ਜਿਹੜੇ ਮਾਓਵਾਦੀ ਆ, ਉਹਨਾਂ ਨੂੰ ਖਤਮ ਕਰ ਦਿੱਤਾ ਗਿਆ ਹੈ। ਤਾਂ ਉਹ ਪੈਸਾ ਹੁਣ ਜਿਨ੍ਹਾਂ ਲੋਕਾਂ ਨੇ ਪ੍ਰਭੂ ਯਿਸੂ ਮਸੀਹ ਨੂੰ ਕਬੂਲ ਕੀਤਾ, ਉਹਨਾਂ ਨੂੰ ਅਸੀਂ ਵਾਪਸ ਲਿਆਵਾਂਗੇ ਉਸ ਪੈਸੇ ਦੁਆਰਾ ਜਾਂ ਖਤਮ ਕਰਾਂਗੇ। ਇੰਨਾ ਹੀ ਨਹੀਂ, ਆ ਜਿਹੜੇ ਸਾਡੇ ਅਲੱਗ-ਅਲੱਗ ਮਿਨਿਸਟਰੀਆਂ, ਪਰਮੇਸ਼ਰ ਦੇ ਲੋਕ ਹੜ੍ਹ ਪੀੜਤਾਂ ਦੇ ਲਈ ਅੱਗੇ ਆ ਕੇ ਜਿਹੜੇ ਉਹਨਾਂ ਨੂੰ ਸਹਿਯੋਗ ਕਰ ਰਿਹਾ, ਆਰਥਿਕ ਸਹਾਇਤਾ ਦੇ ਰਿਹਾ। ਇੱਕ ਖਲੀ ਨਾਮ ਦਾ ਕੋਈ ਪੱਤਰਕਾਰ ਆ, ਤੁਸੀਂ ਸਾਰੇ ਜਾਣਦੇ ਕਿ ਉਹਨੇ ਮਸੀਹ ਭਾਈਚਾਰੇ ਨੂੰ ਟਾਰਗੇਟ ਕੀਤਾ ਕਿ ਹੁਣ ਪਾਸਟਰ ਕਿੱਥੇ ਆ, ਤੇ ਆਰਐਸਐਸ ਜਿਹੜੀ ਆ ਉਹ ਬਾਜ ਅੱਖ ਨਾਲ ਪਾਸਟਰਾਂ ਦੇ ਪੰਜਾਬ ਦੇ ਵਿੱਚ ਨਿਗਾਹ ਲਾਈ ਬੈਠੀ ਆ। ਉਹ ਕਹਿ ਰਹੀ ਆ ਕਿ ਕੀ ਇਹ ਧਰਮ ਤਬਦੀਲ ਤੇ ਨਹੀਂ ਕਰ ਰਹੇ? ਜਿਹੜੇ ਕਿ ਪਵਿੱਤਰ ਬਾਈਬਲ 'ਚ ਲਿਖਿਆ, ਪਰਮੇਸ਼ਰ ਨੇ ਕਿਹਾ ਉਤਪਤ ਚਾਰ ਦੀ ਸੱਤ, ਕਾਇਨ ਨੂੰ ਕਿਹਾ, ਜੇ ਤੂੰ ਭਲਾ ਕਰੇ ਤੇ ਉਤਾਂਹ ਨਾ ਲਿਖਿਆ ਜਾਏ, ਜੇ ਭਲਾ ਨਾ ਕਰੇ ਤੇ ਪਾਪ ਬੂਹੇ ਉੱਤੇ ਸਹਿ ਲਾ ਕੇ ਬੈਠਾ। ਇਸੇ ਹੀ ਵਚਨਾਂ 'ਚ ਹੋਰ ਲਿਖਿਆ ਕਿ ਜੇ ਤੂੰ ਭਲਾ ਕਰਨਾ ਜਾਣਦਾ ਹੈ ਤੇ ਨਾ ਕਰੇ ਤਾਂ ਤੇਰੇ ਲਈ ਪਾਪ ਆ। ਇਹਨਾਂ ਵਚਨਾਂ ਤੇ ਖੜੇ ਹੋ ਕੇ ਪਰਮੇਸ਼ਰ ਦੇ ਦਾਸ ਪੰਜਾਬ ਤੋਂ, ਪੰਜਾਬ ਤੋਂ ਬਾਹਰੋਂ ਜਿਹੜੇ ਆ, ਉਹਨਾਂ ਹੜ੍ਹ ਪੀੜਤਾਂ ਲੋਕਾਂ ਲਈ ਸਹਾਇਤਾ ਕਰ ਰਹੇ ਆ, ਤੇ ਆਰਐਸਐਸ ਜਿਹੜੀ ਆ ਇਹਨੂੰ ਵੀ ਬਾਜ਼ ਅੱਖ ਨਾਲ ਦੇਖ ਰਹੀ ਆ। ਧਰਮ ਤਬਦੀਲੀ ਦਾ ਮੁੱਦਾ ਜਿਹੜਾ ਹੋਰ ਸਟੇਟਾਂ 'ਚ ਆ, ਬਿਹਾਰ 'ਚ ਆ, ਆਹ ਸਾਡੇ ਰਾਜਸਥਾਨ।
ਰਾਜਸਥਾਨ 'ਚ ਆ, ਹਰਿਆਣੇ 'ਚ ਆ, ਛੱਤੀਸਗੜ੍ਹ 'ਚ ਆ, ਮਸੀਹ ਲੋਕਾਂ ਨੂੰ ਤੰਗ ਕੀਤਾ ਜਾਂਦਾ ਹੈ। ਪਾਸਟਰ ਜੀ ਦੱਸਣ ਦੇ ਸੀ ਕਿ ਜਿਹੜੇ ਚਾਰਲੀ ਕਰਕ ਜੀ ਆ, ਉਹ ਸ਼ਹੀਦ ਹੋ ਗਏ। ਮੈਂ ਵੀ ਆਪਣੇ ਬੱਚਿਆਂ ਨਾਲ ਆਪਣਾ ਜਿਹੜਾ ਵਿਚਾਰ ਵਟਾਂਦਰਾ ਕੀਤਾ ਹੈ, ਮੈਂ ਪੂਰੇ ਦੇਸ਼ ਲਈ ਨਿਕਲਣਾ ਚਾਹੁੰਦਾ ਹੈ। ਤੁਹਾਡੀਆਂ ਪ੍ਰਾਰਥਨਾ ਦੀ ਲੋੜ ਆ। ਇਹ ਸੱਚਮੁੱਚ ਮੈਂ ਯਿਸੂ ਮਸੀਹ ਲਈ ਸ਼ਹੀਦ ਹੋਣਾ ਚਾਹੁੰਦਾ ਹਾਂ। ਅਤੇ ਜਿਹੜੇ ਸਾਡੇ ਮਸੀਹ ਲੋਕ ਜਿਨ੍ਹਾਂ ਨੂੰ ਪਾਸਟਰਾਂ ਨੂੰ ਸਤਾਇਆ ਜਾਂਦਾ, ਤੰਗ ਕੀਤਾ ਜਾਂਦਾ ਹੈ, ਦੇਸ਼ ਦੇ ਰਾਸ਼ਟਰਪਤੀ, ਸੁਪਰੀਮ ਕੋਰਟ ਦੇ ਜਸਟਿਸ, ਚੀਫ ਜਸਟਿਸ ਅਤੇ ਅਤੇ ਇਹਦੇ ਨਾਲ ਨਾਲ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਦੇ ਨਾਲ ਨਾਲ ਫੋਰਨ ਕੰਟਰੀ ਦੇ ਵਿੱਚ ਜਿਹੜੇ ਕ੍ਰਿਸਚਨ ਕੰਟਰੀ ਆ, ਯੂਨਾਈਟਿਡ ਦੇਸ਼ ਆ, ਉਹਨਾਂ ਦੇ ਧਿਆਨ ਦੇ ਵਿੱਚ ਵੀ ਅਸੀਂ ਲਿਆਵਾਂਗੇ ਭਾਰਤ ਦੇ ਵਿੱਚ ਜਿਹੜੇ ਮਸੀਹ ਲੋਕਾਂ ਨਾਲ ਧੱਕਾ ਹੁੰਦਾ ਹੈ। ਸੋ ਮੈਂ ਸਭ ਲਈ ਪ੍ਰਾਰਥਨਾ ਦੀ ਮੰਗ ਕਰਦਾ ਕਿ ਤੁਸੀਂ ਪ੍ਰਾਰਥਨਾ ਕਰੋ, ਅਸੀਂ ਪ੍ਰਭੂ ਦੇ ਲੋਕਾਂ ਦੇ ਲਈ ਇਸਤੇਮਾਲ ਹੋਈਏ। ਸਭ ਨੂੰ ਜੈ ਮਸੀਹ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਸਭ ਨੂੰ ਜੈ ਮਸੀਹ।
ਬਰਕਤ ਦਾ ਕਲਮਾ ਪੜ੍ਹਾ ਲਓ ਕਿਸੇ
ਅਸੀਂ ਵਿਸ਼ਵ ਸ਼ੋਕ ਰਵੀ ਦਿਨ ਮਿਲ ਕੇ ਆਸ਼ੀਸ਼ ਦਾ ਵਚਨ ਪੜ੍ਹਾਂਗੇ।
ਆਈਏ ਸਭ ਆਪਣੀਆਂ ਅੱਖਾਂ ਨੂੰ ਬੰਦ ਕਰਾਂ। ਹੁਣ ਸਾਡੇ ਪ੍ਰਭੂ ਯੀਸ਼ੂ ਮਸੀਹ ਦਾ ਫਜ਼ਲ, ਪਾਕ ਰੂਹ ਦੀ ਸੰਗਤ, ਪਰਮੇਸ਼ਰ ਦਾ ਪਿਆਰ ਬੈਥਲ ਚਰਚ ਨਾਲ, ਆਏ ਹੋਏ ਤੇਰੇ ਬੇਟੀਆਂ ਬੇਟੇ ਦਾਸ ਲੋਕਾਂ ਨਾਲ, ਕੁੱਲ ਕਲੀਸਿਆ ਮੁਕੱਦਸ ਲੋਕਾਂ ਦੇ ਨਾਲ ਹੁਣ ਤੋਂ ਲੈ ਕੇ ਯੀਸ਼ੂ ਮਸੀਹ ਦੀ ਆਮਦ ਤੱਕ ਹਮੇਸ਼ਾ ਹਮੇਸ਼ਾ ਹੁੰਦਾ ਰਹੇ। ਆਮੀਨ।
Star T V.